ਦੇਖੋ ਜਿਹੜੀ ਇਹ 2 ਸਾਲ ਦੀ ਟੀਮ ਨੈਕਸਟ ਵਾਸਤੇ ਹੋਣੀ ਹੈਗੀ ਆ ਉਹਦੇ ਲਈ ਅਸੀਂ 8 ਕੈਂਡੀਡੇਟ ਜਿਹੜੇ ਲੈ ਕੇ ਆਂਦੇ ਆ ਆ ਤੁਹਾਡੇ ਸਾਹਮਣੇ ਥੋ ਕੈਂਡੀਡੇਟ ਸਾਰੇ ਇੱਕ ਤਾਂ ਯੰਗ ਆ ਦੂਸਰੇ ਪੜੇ ਲਿਖੇ ਆ ਕੰਮ ਕਰਨ ਵਾਲੇ ਆ ਸੋ ਆਨਰ ਟਾਈਮ ਦੇ ਵਿੱਚ ਸਾਰੀ ਐਸੋਸੀਏਸ਼ਨ ਨੂੰ ਅਪਡੇਟ ਕਰਾਂਗੇ ਔਰ ਜਿੰਨੇ ਸਾਡੇ ਮੈਂਬਰ ਆ ਉਹਨਾਂ ਨੂੰ ਵੀ ਅਸੀਂ ਅਪਡੇਟ ਕਰਾਂਗੇ ਤਾਂ ਕਿ ਉਹ ਕੁਝ ਨਵੀਂ ਟੈਕਨੋਲੋਜੀ ਸਿੱਖਣ ਔਰ ਆਨਰ ਟਾਈਮ ਦੇ ਵਿੱਚ ਅਸੀਂ ਥੋੜੀ ਯੂਰਪੀਅਨ ਮਾਰਕੀਟ ਅਮਰੀਕਨ ਮਾਰਕੀਟ ਨੂੰ ਕਵਰ ਕਰਾਂਗੇ ਇਸ ਕਰਕੇ ਸਾਰੀ ਨਮੀ ਦੀ ਨਵੀਂ ਟੀਮ ਅਸੀਂ ਲੈ ਕੇ ਆਂਦੀ ਆ ਯੂਨਾਈਟਿਡ ਸਾਈਕਲ ਐਂਡ ਪਾਰਟ ਮੈਨੂਫੈਕਚਰ ਅਸੋਸੀਏਸ਼ਨ ਜਿਹਦਾ ਦਬਦਬਾ ਸੈਂਟਰ ਤੱਕ ਸੀ ਪੰਜਾਬ ਵਿੱਚ ਸੀ ਉਹਦੇ ਚ ਕੀ ਉਨਤਾਈਆਂ ਰਹਿ ਗਈਆਂ ਕਿ ਅਸੀਂ ਉਹ ਮੋਹੱਲੇ ਦੀ ਸੰਸਥਾ ਬਣ ਕੇ ਰਹਿ ਗਏ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਮਿਕਸ ਲੈਂਡ ਦੀ ਇੰਡਸਟਰੀ ਨੂੰ ਬਚਾਉਣ ਵਾਸਤੇ ਕਰੋੜਾਂ ਰੁਪਏ ਸਾਡੀ ਇੰਡਸਟਰੀ ਦੇ ਮਰਿਆਂ ਨੂੰ ਇਕੱਠਾ ਕਰਨ ਵਾਸਤੇ ਸਾਇਕਾ ਨੂੰ ਡਿਆਗ ਨੂੰ ਨਵੀਂ ਟੈਕਨੋਲੋਜੀ ਦੇਣ ਵਾਸਤੇ ਕੀ ਤੁਹਾਡਾ ਰਿਸ਼ਵਤ ਖੋਰ ਅਫਸਰਾਂ ਦਾ ਕਾਲਾ ਸੂਮਾ ਖਤਮ ਹੋ ਗਿਆ ਜਿਹਦੇ ਨਾਮ ਤੇ ਮਾੜੇ ਅੰਸਰ ਅਫਸਰ ਚੰਗੇ ਅਫਸਰ ਨਹੀਂ ਮਾੜੇ ਅੰਸਰ ਅਫਸਰ ਜਿਨ੍ਹਾਂ ਨੇ ਸਿਰ ਚੁੱਕਿਆ ਉਹਨਾਂ ਦੇ ਸਿਰਾਂ ਨੂੰ ਕਲੁਕੀਆਂ ਚ ਲਾ ਕੇ ਫਲੇ ਸਿਸਟਮ ਵਾਸਤੇ ਅਸੀਂ ਇਹ ਨਵੀਂ ਟੀਮ ਲੈ ਕੇ ਸਾਹਮਣੇ ਆਏ ਵੇਖੋ ਜਿਹੜੀ ਇਹ 2 ਸਾਲ ਦੀ ਟੀਮ ਨੈਕਸਟ ਵਾਸਤੇ ਹੋਣੀ ਹੈਗੀ ਆ ਉਹਦੇ ਲਈ ਅਸੀਂ 8 ਕੈਂਡੀਡੇਟ ਜਿਹੜੇ ਲੈ ਕੇ ਆਂਦੇ ਆ ਤੁਹਾਡੇ ਸਾਹਮਣੇ ਉਹ ਕੈਂਡੀਡੇਟ ਸਾਰੇ ਇੱਕ ਤਾਂ ਯੰਗ ਆ ਦੂਸਰੇ ਪੜੇ ਲਿਖੇ ਆ ਕੰਮ ਕਰਨ ਵਾਲੇ ਆ ਏਦਾਂ ਨਹੀਂ ਵੀ ਲੈ ਕੇ ਜਾਂਦੇ ਵੀ ਬਾਅਦ ਚੋ ਸੈਕਟਰੀ ਕੈਸ਼ਰ ਬਣ ਜਾਂਦੇ ਕੰਮ ਨਹੀਂ ਕਰਦੇ ਸਾਰਿਆਂ ਤੋਂ ਪਹਿਲਾਂ ਪ੍ਰੋਮਿਸ ਲਿਆ ਵਾ ਭਾਈ ਤੁਸੀਂ ਕੰਮ ਕਰੋਗੇ 2 ਸਾਲ ਫਿਰ ਅਸੀਂ ਇਹਨਾਂ ਨੂੰ ਲੈ ਕੇ ਆਂਦਾ ਵਾ ਜਿਹੜੀ ਇਹ ਨਵੀਂ ਟੀਮ ਉਸ ਪ੍ਰਮਾਤਮਾ ਦੀ ਕਿਰਪਾ ਨਾਲ ਅਗਰ ਸਾਰੇ ਦੇ ਸਾਰੇ ਆ ਜਾਂਦੇ ਆ ਉਹਨਾਂ ਨੇ ਟਾਈਮ ਦੇ ਵਿੱਚ ਜਿੱਦਾਂ ਚਾਵਲਾ ਜੀ ਤੁਹਾਨੂੰ ਦੱਸਿਆ ਐਸੋਸੀਏਸ਼ਨ ਨੂੰ ਇੱਕ ਨਵੇਂ ਲੈਵਲ ਤੇ ਅਸੀਂ ਲੈ ਕੇ ਆਵਾਂਗੇ ਕਿਉਂਕਿ ਸਾਡੀ ਇੰਡਸਟਰੀ ਬਹੁਤ ਪਿੱਛੇ ਚਲੀ ਗਈ ਆ ਬਾਈਸਰਕ ਇੰਡਸਟਰੀ ਦੀ ਜਿਹੜੀ ਸੇਲ ਆ ਜਾਂ ਜਿਹੜੇ ਸਾਈਕਲ ਅਸੀਂ ਬਣਾ ਰਹੇ ਆ ਉਹ ਸਾਈਕਲ ਡੇ ਬਾਏ ਡੇ ਘਟ ਰਹੇ ਆ ਵੱਧ ਨਹੀਂ ਰਹੇ ਸੋ ਉਹਨਾਂ ਦੇ ਟਾਈਮ ਦੇ ਵਿੱਚ ਸਾਰੀ ਐਸੋਸੀਏਸ਼ਨ ਨੂੰ ਅਪਗ੍ਰੇਡ ਕਰਾਂਗੇ ਔਰ ਜਿੰਨੇ ਸਾਡੇ ਮੈਂਬਰ ਆ ਉਹਨਾਂ ਨੂੰ ਵੀ ਅਸੀਂ ਅਪਗ੍ਰੇਡ ਕਰਾਂਗੇ ਤਾਂ ਕਿ ਉਹ ਕੁਝ ਨਵੀਂ ਟੈਕਨੋਲੋਜੀ ਸਿੱਖਣ ਉਹ ਨਵੇਂ ਕੰਪੋਨੈਂਟ ਬਣਾਉਣ ਕਿਉਂਕਿ ਵਰਲਡ ਦੀ ਮਾਰਕੀਟ ਬਹੁਤ ਵੱਡੀ ਹੈ ਜਿਹੜੀ ਕਿ ਅਸੀਂ ਨਹੀਂ ਕਰ ਰਹੇ ਉਹਨਾਂ ਦੇ ਟਾਈਮ ਦੇ ਵਿੱਚ ਅਸੀਂ ਸੋ ਜਰਪਨ ਮਾਰਕੀਟ ਅਮਰੀਕਨ ਮਾਰਕੀਟ ਨੂੰ ਕਵਰ ਕਰਾਂਗੇ ਇਸ ਕਰਕੇ ਸਾਰੀ ਨਵੀਂ ਦੀ ਨਵੀਂ ਟੀਮ ਅਸੀਂ ਲੈ ਕੇ ਆਂਦੀ ਆ ਹਾਂ ਅਸੀਂ ਜਿਹੜਾ ਇੰਜਨ ਆ ਉਹ ਹਲੇ ਪੁਰਾਣਾ ਰੱਖਿਆ ਇਸ ਲਈ ਰੱਖਿਆ ਤਾਂ ਕਿ ਉਹ ਸਿੱਖ ਜਾਣ ਸਿੱਖ ਕੇ ਅਗਲੇ ਸਾਲ ਉਹ ਅੱਗੇ ਹੋਣ ਥੈਂਕ ਯੂ ਵੈਰੀ ਮਚ ਦੇਖੋ 200 ਪਿਛਲੇ ਸਾਲ ਕੀ ਹੋਇਆ ਅਸੀਂ ਕਿਸੇ ਵੀ ਦੋਸਤ ਬਾਰੇ ਕੋਈ ਗੱਲ ਨਹੀਂ ਕਰਨੀ ਉਹ ਵੀ ਸਾਡੇ ਦੋਸਤ ਆ ਅਸੀਂ ਆਪਣੀ ਗੱਲ ਕਰਨੀ ਆ ਅਸੀਂ ਆਪਣੀ ਲਾਈਨ ਵੱਡੀ ਕਰਨੀ ਆ ਤਾਂ ਕਿ ਦੂਸਰੀ ਲਾਈਨ ਛੋਟੀ ਹੋ ਜਾਵੇ ਅਸੀਂ ਕੰਮ ਕਰਕੇ ਦਿਖਾਵਾਂਗੇ ਫਿਰ ਤੁਹਾਨੂੰ ਅਗਲੇ ਸਾਲ ਪੁੱਛਿਓ 200 ਰੁਪਏ ਬਾਈ ਤੁਸੀਂ ਪਿਛਲੀ ਵਾਰੀ ਵਾਦਾ ਕੀਤਾ ਸੀ ਪੂਰਾ ਕਿਉਂ ਨਹੀਂ ਕੀਤਾ ਦੇਖੋ 22 ਸੈਕਿੰਡ ਅੱਤੀ ਜਿਹੜੀ ਤੁਸੀਂ ਬਲੈਕ ਸਾਈਕਲ ਦੀ ਗੱਲ ਕੀਤੀ ਹੈ ਨਾ ਕੋਈ ਟੈਂਡਰ ਗਵਰਨਮੈਂਟ ਦੇ ਆਉਂਦੇ ਆ ਸਾਲ ਦੇ 50 60 ਲੱਖ ਟੈਂਡਰ ਆਉਂਦਾ ਵਾ ਉਹ ਟੈਂਡਰ ਦੇ ਨਾਲ ਵੀ ਇੰਡਸਟਰੀ ਸਾਡੀ ਚੱਲਦੀ ਹੈ ਪਰ ਹਾਂ ਜਿਹੜੇ ਸਾਡੇ ਹਾਈ ਐਂਡ ਬਾਈਸਾਈਕਲ ਆ ਉਹ ਹਾਈ ਐਂਡ ਬਾਈਸਾਈਕਲ ਨੂੰ ਅੱਗੇ ਲੈ ਕੇ ਹੋਂਦੀ ਜਰੂਰਤ ਆ ਕਿਉਂਕਿ ਬਹੁਤ ਸਪੇਟਾਂ ਦੇ ਵਿੱਚ ਅچھے ਸਾਈਕਲ ਨਹੀਂ ਮਿਲਦੇ ਇੰਪੋਰਟ ਹੋ ਰਿਹਾ ਬਾਹਰੋਂ ਅਸੀਂ ਬਾਹਰ ਦੀ ਇੰਪੋਰਟ ਬੰਦ ਕਰਾਂਗੇ ਇੱਥੇ ਉਹ ਕੰਪਲੈਂਟ ਬਣਾਵਾਂਗੇ ਤਾਂ ਕਿ ਜਿਹੜਾ ਸਾਡਾ ਰੈਵਨਿਊ ਕੰਟਰੀ ਦਾ ਲਾਸ ਹੁੰਦਾ ਉਹ ਵੀ ਨਾ ਹੋਵੇ ਭੋਗਤ ਸਾਹਿਬ ਸਾਡੇ ਅਜੀਬ ਹੈਗੇ ਆ ਬਹੁਤ ਰਿਸਪੈਕਟਡ ਹੈਗੇ ਆ ਇਹ ਕੋਈ ਏਦਾਂ ਦੀ ਗੱਲ ਨਹੀਂ ਹੁੰਦੀ ਕਿ ਕੁਝ ਇੰਡਸਟਰੀਜ਼ ਬਿਹਤਰੀ ਬਾਤ ਨੇ ਕੁਝ ਕਰਨਾ ਪੈਂਦਾ ਹੁੰਦਾ ਵਾ ਸਾਡੇ ਸਾਰੇ ਉਹ ਵੀ ਅਜੀਬ ਆ ਤੁਹਾਡੀ ਟੀਮ ਦੇ ਨਾਲ ਦੇਖੋ ਉਹ ਹਲੇ ਸਾਡੀ ਟੀਮ ਦੇ ਵਿੱਚ ਨਾਲ ਨਹੀਂ ਹੈਗੇ ਪਰ ਉਹ ਸਾਡੇ ਬਹੁਤ अजीਜ਼ دوست ਹਮੇਸ਼ਾ ਰਹਿਣਗੇ ਤੌਰ ਉਡਣਗੇ ਮੈਂ ਮੈਂਬਰਸ ਨੂੰ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਵੀ ਇੱਕ ਤਾਂ ਸਾਰੇ ਸਾਰੇ 8ੋਂ ਦੇ 8 ਬੰਦਿਆਂ ਨੂੰ ਵੋਟ ਪਾਉਣ ਇਦਾਂ ਨਾ ਕਰਨ ਵੀ ਉੱਪਰ ਥੱਲੇ ਵੋਟ ਪਾਣ ਤਾਂ ਕਿ ਉੱਥੇ ਬੰਦੇ ਮਿਕਸ ਆ ਜਾਣ ਕਿ ਮਿਕਸ ਜਦੋਂ ਆਉਂਦੇ ਆ ਫਿਰ ਕੰਮ ਨਹੀਂ ਹੁੰਦਾ ਲੜਾਈ ਝਗੜੇ ਹੁੰਦੇ ਆ ਸੋ ਇਕੱਠੇ ਇੱਕ ਹਰਕ ਬੰਦਿਆਂ ਨੂੰ ਵੋਟ ਪਾਉਣ ਮੈਂ ਸਾਰੇ ਆਫਿਸ ਪੇਰ ਨੂੰ ਵੀ ਇਹੀ ਗੱਲ ਕਰੂੰਗਾ ਆਪਾਂ ਕਿਸੇ ਬਾਰੇ ਕੋਈ ਗਲਤ ਗੱਲ ਕਰਨੀ ਪ੍ਰਾਂਟੀ ਬਾਰੇ ਕੋਈ ਗਲਤ ਗੱਲ ਕਰਨੀ ਆਪਾਂ ਆਪਣਾ ਕੰਮ ਕਰਨਾ ਵਾ ਯੂਨਾਈਟਿਡ ਸਾਈਕਲ ਐਂਡ ਪਾਰਟ ਮੈਨੂਫੈਕਚਰਰ ਐਸੋਸੀਏਸ਼ਨ ਦੇ ਮੈਂਬਰ ਸਹਿਬਾਨ ਜਿਸ ਤਰ੍ਹਾਂ ਜੀ ਆਪ ਸਭ ਨੂੰ ਪਤਾ ਹੈ ਕਿ ਯੂਸੀਪੀਐਮਏ ਦੀ ਇਲੈਕਸ਼ਨ ਸਾਲ 2025 27 ਵਾਸਤੇ 29 ਅਗਸਤ ਨੂੰ ਹੋਣ ਜਾ ਰਹੀ ਹੈ। ਇਸ ਇਲੈਕਸ਼ਨ ਦੇ ਵਿੱਚ ਸਾਡੇ ਸੀਨੀਅਰਸ ਨੇ ਮਿਲ ਕੇ ਨਵਾਂ ਗਰੁੱਪ ਫਾਰਮ ਕੀਤਾ ਹੋਇਆ ਹੈ। ਨਵਾਂ ਨਾਮ ਇਸ ਕਰਕੇ ਦਿੱਤਾ ਕਿ ਇਹਦੇ ਵਿੱਚ ਹਰ ਸੈਕਟਰ ਤੋਂ ਬੰਦੇ ਇਕੱਠੇ ਹੋਏ ਆਂ ਅਸੀਂ। ਚਾਹੇ ਉਹ ਮਿਕਸ ਲੈਂਡ ਹੈ, ਚਾਹੇ ਗਿੱਲ ਰੋਡ ਜਿਹੜੀ ਸਾਡੀ ਜਨਮਦਾਤਾ ਸਾਈਕਲ ਇੰਡਸਟਰੀ ਦੀ, ਚਾਹੇ ਇੰਡਸਟਰੀ ਏਰੀਆ ਨੇ, ਫੋਕਲ ਪੁਆਇੰਟਸ ਨੇ। ਇਹ ਹੁਣ ਨਵੇਂ ਡਿਵੈਲਪ ਹੋ ਰਹੇ ਇੰਡਸਟਰੀ ਏਰੀਆ ਨੇ ਜਿਵੇਂ ਇੰਡਸਟਰੀ ਦੀਆ ਸੀ ਇਹ ਸਾਰਿਆਂ ਦੇ ਬਹੁਤ ਵੱਡੇ ਬਗੀਚੇ ਚੋਂ ਅਸੀਂ ਕਪੜੇ ਰਹਿਨੁਮਾ ਸੀਨੀਅਰਸ ਨੂੰ ਬੇਨਤੀ ਕੀਤੀ ਕਿ ਆਓ ਇਕੱਠੇ ਹੋਈਏ ਤੇ ਸਾਈਕਲ ਉਧਿਓ ਜਿਹੜਾ ਇੱਕ ਵਾਰੀ ਫੇਰ ਬਹੁਤ ਨਿਮਾਨਵਲ ਜਾਣਾ ਸ਼ੁਰੂ ਹੋ ਗਿਆ ਉਹਨੂੰ ਚੁੱਕ ਕੇ ਦੁਆਰਾ ਬੁਲੰਦੀਆਂ ਤੇ ਲੈ ਕੇ ਜਾਈਏ ਯੂਨਾਈਟਿਡ ਸਾਈਕਲ ਐਂਡ ਪਾਰਟ ਮੈਨੂਫੈਕਚਰਰ ਐਸੋਸੀਏਸ਼ਨ ਜਿਹਦਾ ਦਬਦਬਾ ਸੈਂਟਰ ਤੱਕ ਸੀ ਪੰਜਾਬ ਵਿੱਚ ਸੀ ਉਹਦੇ ਵਿੱਚ ਕੀ ਹੁਣ ਤਾਇਆਂ ਰਹਿ ਗਈਆਂ ਕਿ ਅਸੀਂ ਉਹ ਮੋਹੱਲੇ ਦੀ ਸੰਸਥਾ ਬਣ ਕੇ ਰਹਿ ਗਏ। ਜਾਂ ਕੁਝ ਮੇਰੀਆਂ ਉਹ ਸੰਸਥਾਵਾਂ ਕੁਝ ਉਹ ਤਾਕਤਾਂ ਜਿਹੜੀਆਂ ਨਹੀਂ ਚਾਹਦੀਆਂ ਕਿ ਯੂਸੀਪੀਐਮ ਹੈ ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਸੰਸਥਾ ਉਹਦੇ ਵਕਾਰ ਨੂੰ ਉੱਚਾ ਚੁੱਕੀਏ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਮਿਕਸ ਲੈਂਡ ਦੀ ਇੰਡਸਟਰੀ ਨੂੰ ਬਚਾਉਣ ਵਾਸਤੇ ਕਰੋੜਾਂ ਰੁਪਏ ਸਾਡੀ ਇੰਡਸਟਰੀ ਦੇ ਮਰਿਆਂ ਨੂੰ ਇਕੱਠਾ ਕਰਨ ਵਾਸਤੇ ਸਾਈਕਲ ਉਦਯੋਗ ਨੂੰ ਨਵੀਂ ਟੈਕਨੋਲੋਜੀ ਦੇਣ ਵਾਸਤੇ ਨਵੀਂ ਤਕਨੀਕ ਦੇਣ ਵਾਸਤੇ ਤੇ ਸਾਈਕਲ ਦੇ ਹਰ ਪੁਰਜੇ ਵਾਸਤੇ ਡੇਅਰ ਮਿਨੀਮਮਿਕ ਸਟੈਂਡਰਡ ਬਣਾਉਣ ਵਾਸਤੇ ਪਲੱਸ ਅਫਸਰਾਂ ਦੇ ਵਿੱਚ ਇਹ ਸੁਨੇਹਾ ਦੇਣਾ ਕਿ ਤੁਹਾਡਾ ਰਿਸ਼ਵਤਖੋਰ ਅਫਸਰਾਂ ਦਾ ਕਾਲਾ ਸਮਾਂ ਖਤਮ ਹੋ ਗਿਆ ਹੈ ਅੱਜ ਫੇਰ ਉਹੀ ਯੂਸੀਪੀਐਮ ਜਿਹਦੇ ਨਾਮ ਤੇ ਮਾੜੇ ਅਫਸਰ ਅਫਸਰ ਚੰਗੇ ਅਫਸਰ ਨਹੀਂ ਮਾੜੇ ਅਫਸਰ ਅਫਸਰ ਜਿਨ੍ਹਾਂ ਨੇ ਸਿਰ ਚੁੱਕਿਆ ਉਹਨਾਂ ਦੀ ਸਿਰਾਂ ਨੂੰ ਕਲੁਕੀਆਂ ਚ ਲਾ ਕੇ ਫਲੇ ਸਿਟਰ ਵਾਸਤੇ ਅਸੀਂ ਇਹ ਨਵੀਂ ਟੀਮ ਲੈ ਕੇ ਸਾਹਮਣੇ ਆਏ ਇੱਕ ਹੋਰ ਮੈਂ ਗੱਲ ਕਹਿਣੀ ਚਾਹਾਂਗਾ ਕਿ ਬਹੁਤ ਵੱਡਾ ਅਪਲੇਖਾ ਕਿਹਾ ਜਾਂਦਾ ਕਿ ਛੋਟੀ ਇੰਡਸਟਰੀ ਵੱਡੀ ਇੰਡਸਟਰੀ ਦੀ ਦੌੜ ਹੈ ਮੈਂ ਆ ਸਭ ਦੇ ਰਹੀਂ ਏ ਸੁਨੇਹਾ ਦੇਣਾ ਚਾਹਨਾ ਦੋਹਾਂ ਜੋੜ ਕੇ ਕਿਰਪਾ ਕਰੋ ਵੱਡੇ ਛੋਟੇ ਦਾ ਫਰਕ ਪਾਉਣ ਦੀ ਕੋਸ਼ਿਸ਼ ਨਾ ਕਰੋ ਅਸੀਂ ਸਾਰੇ ਹੀ ਇਕੱਠੇ ਆ ਸਾਡੀ ਜਾਤ ਕੀ ਹੈ ਸਾਡੀ ਬਰਾਦਰੀ ਕੀ ਹੈ ਸਾਡਾ ਇੱਕਾ ਕੀ ਹੈ Hindu Sikh ਨਹੀਂ ਹੈਗੇ ਅਸੀਂ ਮੁਸਲਮਾਨ ਨਹੀਂ ਹੈਗੇ ਅਸੀਂ ਇੱਕ ਸਾਈਕਲ ਉਦਯੋਗ ਦੇ ਨਾਲ ਜੁੜੇ ਹਾਂ ਇਹ ਸੋਚ ਦੇ ਨਾਲ ਇਹ ਪੂਰੀ ਟੀਮ ਅੱਗੇ ਲੈ ਕੇ ਆਏ ਆ ਜਿਹਦੇ ਵਿੱਚ ਅਸੀਂ ਕਿਸੇ ਵੀ ਇਲਾਕੇ ਨੂੰ ਜਾਂ ਪਰਸਨਲ ਵਫਾਦ ਨੂੰ ਮੁੱਖ ਰੱਖਦੇ ਹੋਏ ਟੀਮ ਨਹੀਂ ਚੁੜੀ ਇਹਦੇ ਛੋਟੇ ਇੰਡਸਟਰੀ ਦੇ ਵੀ ਬੰਦੇ ਨੇ ਮਿਕਸ ਲੈਂਡ ਦੇ ਵੀ ਨੇ ਮੀਡੀਅਮ ਨੇ ਵੱਡੇ ਨੇ ਇਸ ਤਰ੍ਹਾਂ ਸਾਡੇ ਰਹਿਨੁਮਾ ਸਰ ਚਰਨਜੀਤ ਸਿੰਘ ਜੀ ਸ਼ਰਮਾ ਬੈਠੇ ਨੇ ਸਰ ਜੋਗੋ ਸਿੰਘ ਜੀ ਦਾ ਗਰੁੱਪ ਹੈ ਬਹੁਤ ਜਗENDER ਕੁਮਾਰ ਜੀ ਦਾ ਗਰੁੱਪ ਹੈ ਸੰਜੇ ਗੁਪਤਾ ਜੀ ਦਾ ਗਰੁੱਪ ਹੈ ਸਾਡੇ ਬਹੁਤ 12 ਸਾਲ ਫਾਈਨਲ ਸੈਕਟਰੀ ਰਹਿ ਚੁੱਕੇ ਅਸ਼ਰੂ ਰਾਮ ਜੀ ਗੁਪਤਾ ਜੀ ਨੇ ਮੇਰੇ ਪਿੱਛੇ ਦੋਸਤ ਖੜੇ ਨੇ ਇਹਨਾਂ ਨੇ ਇੱਕ ਤਰੀਕਾ ਕੀਤਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਚੋਣ ਮੈਨੀਫੈਸਟੋ ਕੁਝ ਮੈਂ ਬੁਲੇਟ ਸ਼ਾਰਟ ਦੇਣ ਜਾ ਰਿਹਾ ਹਾਂ ਜਿਵੇਂ ਦੱਸੇ ਨੇ ਬਾਕੀ ਮੈਂਬਰਾਂ ਦੀ ਸਲਾਹ ਦੇ ਨਾਲ ਇੱਕ ਨਵਾਂ ਘੋਸ਼ਣਾ ਪੱਤਰ ਜਾਰੀ ਕਰਾਂਗੇ ਜਿਦੇ ਵਿੱਚ 2 ਸਾਲਾਂ ਦਾ ਕੋਈ ਵਾਅਦਾ ਨਹੀਂ ਹੋਏਗਾ 3-3 ਮਹੀਨੇ ਦਾ ਵਾਅਦਾ ਦੇਵਾਂਗੇ 3-3 ਮਹੀਨੇ ਚ ਉਹਨੂੰ ਪਰਫਾਰਮੈਂਸ ਲੈ ਕੇ ਦੇਵਾਂਗੇ ਇਿੱਤ ਤੁਸੀਂ ਸੁਣਿਆ ਦੋਸਤੋ ਕਾਈਜ਼ਨ ਥਿਉਰੀ ਹੁੰਦੀ ਹੈ ਜੇ ਆਪਾਂ 100 ਕਿਲੋਮੀਟਰ ਜਾਣਾ ਹੈ ਇੰਡਸਟਰੀ ਦੀ ਆਪਣੀ ਗਰੋਥ ਕਰਨੀ ਹੈ ਤੇ ਛੋਟੇ ਛੋਟੇ ਸਟੈਪ ਲਾਈਦੇ ਨੇ ਜੇ ਦੋ ਮੰਜ਼ਲਾ ਪੌੜੀ ਚੜ੍ਹਨੀ ਹੈ ਪੱਠੀ ਛਾਲ ਨਹੀਂ ਮਾਰੀ ਦੀ 6 6 ਇੰਚ ਅੱਛਾ ਚੜ੍ਹਨੀ ਦੀਆਂ ਪੌੜੀਆਂ ਲਾ ਕੇ ਚੱਲੀਦਾ ਸੋ ਕਾਈਜ਼ਨ ਥਿਉਰੀ ਨੂੰ ਇੰਡਸਟਰੀ ਚ ਲੈ ਆ ਕੇ ਕੰਮ ਕਰਾਂਗੇ ਟੈਕਨੋਲੋਜੀ ਦਵਾਂਗੇ ਪਲੱਸ ਗੱਲਾਂ ਦੇ ਵਿੱਚ ਨਹੀਂ ਜਿਵੇਂ ਕਿਹਾ ਗਿਆ ਡਿਸਪੈਂਸਰੀ ਬੰਦ ਕਰਤੀ ਗਈ ਕੰਪਿਊਟਰ ਸੈਂਟਰ ਬੰਦ ਕਰਤਾ ਉਹ ਭਾਈ ਮੌਕੇ ਦੇ ਹਕਮ ਤੁਸੀਂ ਸੀਗੇ ਤੁਸੀਂ ਚਾਲੂ ਕਰ ਲੈਂਦੇ ਵਿਸ਼ਕਰਮਾ ਜੀ ਤੁਹਾਨੂੰ ਬੇਨਤੀ ਕਰਦਾ ਮੈਂ ਤੁਹਾਨੂੰ ਬਿਨਾ ਪੁੱਛੇ ਇਮੀਡੀਏਟਲੀ ਡਾਕਟਰ ਅਰੇਂਜ ਕਰਕੇ ਪਰਮਾਤਮਾ ਤੁਹਾਨੂੰ ਇਹ ਚੋੜੀ ਟੀਮ ਅੱਗੇ ਲੈ ਕੇ ਆਵੇ ਮੈਨੂੰ ਆਉਣ ਵਾਲੇ 3 ਮਹੀਨਿਆਂ ਦੇ ਵਿੱਚ ਵਿਸ਼ਕਰਮਾ ਜੀ ਦੇ ਫਾਦਰ ਸਾਹਿਬ ਦੀ ਯਾਦ ਦੇ ਵਿੱਚ ਟੋਟਲ ਖਰਚਾ ਵਿਸ਼ਕਰਮਾ ਜੀ ਕਰਨਗੇ ਐਸੋਸੀਏਸ਼ਨ ਦੇ ਵਿੱਚ ਦਵਾਈਆਂ ਡਾਕਟਰ ਦਾ ਖਰਚਾ ਇਹ ਕਰਨਗੇ ਜਿਹੜਾ ਅਸੀਂ ਦੇਵਾਂਗੇ ਇਹਨਾਂ ਦੇ ਫਾਦਰ ਸਾਹਿਬ ਦੇ ਨਾਮ ਤੇ ਜਦ ਤੱਕ ਯੂਸੀਪੀਏਮੇ ਚਲੇਗੀ ਉਹਨਾਂ ਦੇ ਨਾਮ ਤੇ ਡਿਸਪੈਂਸਰੀ ਚੱਲੇਗੀ ਜੀ ਵਾਦਾ ਕਰੋ ਇਸ ਤਰ੍ਹਾਂ ਹੀ ਕੰਪਿਊਟਰ ਸੈਂਟਰ ਦੇ ਵਿੱਚ ਕਿਸੇ ਤੋਂ ਲਾਂਭਾ ਨਹੀਂ ਲਾਉਂਦੇ ਅਸੀਂ ਕੰਪਿਊਟਰ ਸੈਂਟਰ ਦੇ ਵਿੱਚ ਚਾਹੇ ਉਹ ਅਕਾਉਂਟੈਂਸੀ ਹੋਵੇ ਚਾਹੇ 2D ਸੌਫਟਵੇਅਰ 3D ਸੌਫਟਵੇਅਰ ਹੋਵੇ ਉਹਨਾਂ ਦੇ ਵਿੱਚ ਬੱਚਿਆਂ ਨੂੰ ਫ੍ਰੀ ਟ੍ਰੇਨਿੰਗ ਦੇ ਕੇ ਟ੍ਰੇਨ ਕਰਕੇ ਇੰਡਸਟਰੀ ਦੇ ਵਿੱਚ ਲੇਬਰ ਨੂੰ ਅਸੀਂ ਭੇਜਾਂਗੇ ਇਸ ਤਰ੍ਹਾਂ ਹੀ ਵੱਖ-ਵੱਖ ਵਿਭਾਗਾਂ ਦੇ ਰਿਟਾਇਰਡ ਬੰਦੇ ਜਾਂ ਐਕਸਪਰਟ ਆਫ ਡਿਫਰੈਂਟ ਡਿਪਾਰਟਮੈਂਟਸ ਉਹਨਾਂ ਦੇ ਰੈਗੂਲਰ ਸੈਮੀਨਾਰ ਹਰ ਮਹੀਨੇ ਦੇ ਹਿਸਾਬ ਨਾਲ ਕਰਾਇਆ ਜਾਵੇਗਾ ਇਸ ਤਰ੍ਹਾਂ ਹੀ ਜਿਹੜੇ ਇੰਡੀਆ ਲੈਵਲ ਦੇ ਮੈਂਟਰ ਹੈਗੇ ਨੇ ਉਹਨਾਂ ਨੂੰ ਸੰਸਥਾ ਚ ਲੈ ਕੇ ਆਂਦਾ ਜਾਏਗਾ ਇੱਕ ਮੈਂ ਵਾਅਦਾ ਕਰਦਾ ਹਾਂ ਬਾਰ-ਬਾਰ ਕਿਹਾ ਜਾਂਦਾ ਕਿ ਡੀਐਸ ਚਾਹਲਾ ਲਾਲ ਲੈ ਕੇ ਨਹੀਂ ਚੱਲਦਾ ਵੀ ਭਾਈ ਜੇ ਹਰ ਵਾਰੀ ਦੁੱਧ ਦੇ ਵਿੱਚ ਨਿੰਬੂ ਨਿਚੋੜੋਗੇ ਬਾਹਰ ਖੜੇ ਹੋ ਕੇ ਸਸਤਾ ਦਾ ਕੰਮ ਬਦਨਾਮ ਕਰੋਗੇ ਉਹਨਾਂ ਨੂੰ ਤਾਕਤਾਂ ਨੂੰ ਕਹਿਣਾ ਕਿ ਬਹਿ ਜਾਓ ਆਪਣੇ ਘਰ ਆਪਣੇ ਕੰਮ ਕਰੋ ਮੈਂ ਆਪਣੇ ਸਾਰੇ ਦੋਸਤਾਂ ਨੂੰ ਆਪਣੇ ਸੀਨੀਅਰ ਦੀ ਸਲਾਹ ਦੇ ਨਾਲ ਨਾਲ ਲੈ ਕੇ ਚਲਾਂਗਾ ਸਾਰੇ ਦੋਸਤ ਜੇ ਸਹਿਮਤ ਨੇ ਹੱਥ ਖੜੇ ਕਰੋ ਕਿ ਜੋ ਜੋ ਡਿਊਟੀ ਤੁਸੀਂ ਨਿਭਾਣੀ ਚਾਹੋਗੇ ਤੁਹਾਨੂੰ ਅਸੀਂ ਦਿਆਂਗੇ ਪੂਰੀ ਤਨਦੇਹੀ ਨਾਲ ਕਰੋਗੇ ਇੱਕ ਪੈਸੇ ਦੀ ਰਿਸ਼ਵਤ ਨਾ ਕਿਸੇ ਅਫਸਰ ਨੂੰ ਦੇਣੀ ਹੈ ਨਾ ਲੈਣ ਦੇਣੀ ਹੈ ਕੰਮ ਲੇਟ ਨਹੀਂ ਹੋਣ ਦੇਣ ਇਦਾਂ ਦੇ ਕੁਝ ਮੁੱਦੇ ਲੈ ਕੇ ਚੱਲੇ ਆ ਸਾਡਾ ਕਿਸੇ ਨਾਲ ਕੋਈ ਰੋਸ ਨਹੀਂ ਜਿਹੜੇ ਸਾਥ ਦਿੱਤਾ ਬਹੁਤ ਚੰਗੇ ਜਿਹੜੇ ਨਹੀਂ ਆਏ ਕੋਸ਼ਿਸ਼ ਕਰਾਂਗੇ ਨਾਲ ਲੱਕੇ ਆ